ਜੀ ਸੰਗਤੋ, ਸਵੇਰ ਦੇ ਵੱਜ ਚੁੱਕੇ ਨੇ 5:30 ਤੇ ਗੋਬਿੰਦ ਧਾਮ ਤੋਂ ਹੇਮਕੁੰਟ ਸਾਹਿਬ ਲਈ ਨਿਕਲ ਰਹੇ ਨੇ। ਸੰਗਤ ਕਾਫੀ ਹੈ, ਸਾਹ ਦੇ ਵਿੱਚ ਸਾਹ ਨਹੀਂ ਰਲ ਰਿਹਾ ਹਜੇ, ਕਿਉਂ ਖੜਮੀ ਚੜ੍ਹਾਈ ਹੈ। ਸਾਡੇ ਵਾਲੇ ਬੰਦੇ ਅਲੱਗ-ਅਲੱਗ ਹੋ ਗਏ, ਦੋ ਆ ਰਹੇ, ਦੋ ਅੱਗੇ ਚਲੇ ਗਏ, ਦੋ ਅੱਗੇ ਚਲੇ ਗਏ। ਹੈ 16 ਜਾਣੇ ਆ, ਦੇਖੋ ਕਿੱਥੇ ਜਾ ਕੇ ਇਕੱਠੇ ਹੋਣੇ ਆ। ਬੋਲੋ ਘੋੜੇ, ਬੋਲੋ ਘੋੜੇ,
ਘੋੜੇ,
ਬੋਲੋ ਘੋੜੇ,
ਘੋੜੇ, ਘੋੜੇ।
ਘੋੜੇ, ਗਲੇਸ਼ੀਅਰ ਕੋਲ ਸੰਗਤਾਂ ਵਿੱਚ ਬਹੁਤ ਉਤਸ਼ਾਹ ਹੈ, ਇੰਨਾ ਉਤਸ਼ਾਹ ਹੈ, ਸਾਹ ਚੜਾ ਕੇ ਬਹਿ ਗਏ ਆ। ਤੇ ਇੱਕ ਆਹ ਰਸਤਾ ਦਿਖ ਰਿਹਾ ਸਾਨੂੰ, ਕਹਿੰਦੇ ਇਹਦੇ ਰਸਤੇ ਜਾਣਾ, ਸਾਹਮਣੇ ਗਲੇਸ਼ੀਅਰ ਆ, ਲੋਕਾਂ ਨੇ ਜ਼ੋਰ ਮਰਾਣਾ ਹੈ। ਗਲੇਸ਼ੀਅਰ ਸ਼ੁਰੂ ਹੋ ਚੁੱਕਾ ਜੀ, ਗਲੇਸ਼ੀਅਰ ਦੇ ਵਿੱਚ ਰਸ਼ ਆ, ਬਹੁਤ ਜ਼ਿਆਦਾ ਸੰਗਤ ਆਈ ਹੋਈ ਆ। ਆਨੰਦ।
ਬਲ ਜਾਈ ਜੀਓ ਕਹਿਆ ਕਰਨਾ ਲੇਤਾ ਲੈਣਾ ਗਰੀਬਾ ਅਨਾਥਾ।
ਨਾਲ ਨਾਲ ਬੈਠੋ ਗੁਰੂ ਪਿਆਰੀ ਸਾਧ ਸੰਗਤ, ਜੋ ਤੁਹਾਡੇ ਮਨ 'ਚ ਇੱਛਾ ਹੈ ਨਾ, ਤੇ ਅਰਦਾਸ ਰੂਪੀ ਮਹਾਰਾਜ ਚਰਨਾਂ 'ਚ ਆਪਦੇ ਦਿਲੋਂ ਅਰਦਾਸ ਕਰੋ, ਸੱਚੇ ਪਾਤਸ਼ਾਹ ਅਸੀਂ ਬਾਹਰ ਜਾਣਾ ਹੈ, ਸਾਨੂੰ ਬੱਚੇ ਦੇ, ਸਾਨੂੰ ਨਾਮ ਦੇ, ਸਾਨੂੰ ਸਿੱਖੀ ਦੇ, ਬੰਦੇ ਦੀ ਘਰ ਮੰਗਦਾ ਇਹਨੂੰ ਘਰ ਦੇ, ਮਹਾਰਾਜ ਜੀ ਘਰ ਦੇ, ਸਾਡੀ ਯਾਤਰਾ ਸਫਲ ਕਰ। ਸਾਰੇ ਮੰਗਣਾ ਆਪੇ ਹੈ, ਮੰਗਤੇ ਹੀ ਆਪਾਂ ਸਾਰੇ, ਤੇ ਸਾਨੂੰ ਮੰਗਣਾ ਹੀ ਨਹੀਂ ਆਉਂਦਾ, ਇੱਥੇ ਫੋਨ ਕੱਢ ਕੇ ਬੈਠੇ ਆ ਤੇ ਇਸ ਮਹਾਰਾਜ ਜੇ ਬੱਚਾ ਆਰੇ ਲੱਗਾ ਤੇ ਮਾਂ ਦੀ ਚਲ ਕੋਈ ਨਹੀਂ, ਬਾਅਦ ਚ ਦੇ ਦਾਂਗੇ।
ਸਤਿ ਸ੍ਰੀ ਅਕਾਲ।
ਆਹ ਚੱਲੇ ਬਸ, ਥੱਲੇ ਨੂੰ ਚੱਲੇ ਆ।
ਬਹੁਤ ਰਸ਼ ਹੈ ਜੀ, ਬਹੁਤ ਜ਼ਿਆਦਾ ਸੰਗਤ ਬਹੁਤ ਦੂਰੋਂ ਦੂਰੋਂ ਆਈ ਆ। ਹਜੇ ਤੱਕ ਸਰੋਵਰ ਜੰਮਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਮੌਸਮ ਖਰਾਬ ਹੋ ਰਿਹਾ।
ਆਨੰਦ ਗੁਣੀ ਨਿਧਾਨ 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 ਸੇਵਾ। ਤਿਨ ਜੋ ਕਰੀ ਅਲਖ ਕੀ ਸੇਵਾ, ਤਾ ਤੇ ਭਏ ਪ੍ਰਸੰਨ ਗੁਰਦੇਵਾ।
ਲਓ ਜੀ, ਅਸੀਂ ਜਾ ਰਹੇ ਹਾਂ ਚਾਈਨਾ ਬਾਰਡਰ ਮਾਨਾ ਪਾਸਾ, ਮਾਨਾ ਪਿੰਡ ਜਾਵਾਂਗੇ ਤੇ ਬਦਰੀਨਾਥ ਟੱਪੇ ਆ, ਇੱਥੋਂ 10 ਕਿਲੋਮੀਟਰ ਹੋਰ ਆ। ਰਸ਼ ਬਹੁਤ ਹੈ, ਐਂਟਰੀ ਕਰਾਉਣੀ ਪੈਣੀ। ਦੇਖਦੇ ਹਾਂ। ਅਸੀਂ ਆਖਰੀ ਬਾਰਡਰ ਤੇ ਆ ਗਏ ਹੋਏ ਆ ਚਾਈਨਾ ਦੇ। ਲਓ ਜੀ, ਮੁੰਡੇ ਚਾਈਨਾ ਦੀ ਡੋਂਕੀ ਲਾਉਣ ਲੱਗੇ ਆ। 5 ਜਾਣੇ ਨਿਕਲ ਗਏ ਅੱਗੇ ਤੇ 9 ਜਾਣੇ ਪਿੱਛੇ ਰਹਿ ਗਏ ਨੇ। ਡੋਂਕੀ ਲੱਗ ਰਹੀ ਹੈ, ਬੜੀ ਚੱਲਦੀ ਪਈ ਹੈ। ਡੋਂਕੀ ਲਾ ਰਹੇ ਜੀ। ਇਹ ਟੀ-ਸ਼ਰਟ ਤੇ ਲਿਖਿਆ, ਜਹਾਂ ਰਸਤੇ ਲੈ ਕੇ ਜਾਏਂਗੇ ਵਹਾਂ ਚਲੇਂਗੇ। ਆਪਾਂ ਹੁਣ ਚਾਈਨਾ ਜਾ ਰਹੇ ਹਾਂ।
ਆਖਰੀ ਪਿੰਡ ਆ, ਉਹ ਦੇਖੋ ਤੁਸੀਂ ਵਿਊ। ਪਹੁੰਚ ਗਏ ਆ ਬਸ।
ਉਹ ਜਾਣਾ ਤੁਰ ਕੇ।
ਉਹ ਜਾਣਾ ਸਾਹਮਣੇ।
ਦੇਖੀ ਆ?
ਆਖਰੀ ਢਾਬੇ ਕੋਲ ਸਾਹਮਣੇ। ਓਕੇ। ਸਰਸਵਤੀ ਨਦੀ, ਇਹ ਕਹਿੰਦੇ ਇੱਥੇ ਗਾਇਬ ਹੋ ਜਾਂਦੀ ਹੈ, ਅੱਗੇ ਜਾ ਕੇ ਇੱਥੇ ਗਾਇਬ ਹੋ ਜਾਂਦੀ ਹੈ, ਇੱਥੋਂ ਚੱਲ ਰਹੀ ਹੈ। ਲੋ ਜੀ, ਇਹ ਹੈਗੀ ਭਾਰਤ ਦੀ ਪਹਿਲੀ ਦੁਕਾਨ ਮਾਨੋ। ਤੇ ਇਹਦੇ ਪਿੱਛੇ ਲੋਕੇਸ਼ਨ ਹੈਗੀ ਹੈ, ਇੱਕ ਝਰਨਾ ਹੋਰ ਹੈ ਇਹਦੇ ਪਿੱਛੇ। ਹਿੰਦੁਸਤਾਨ ਕੀ ਸਬਸੇ ਪਹਿਲੀ ਦੁਕਾਨ। ਤੇ ਅੱਗੇ ਚਾਈਨਾ ਦਾ ਬਾਰਡਰ ਸ਼ੁਰੂ ਹੈ, ਕੈਂਪ ਏਰੀਆ, ਉੱਥੇ ਜਾਣ ਨਹੀਂ ਦੇਣਾ ਕਿਸੇ ਨੂੰ ਵੀ, ਠੀਕ ਹੈ ਜੀ। ਤੇ ਅਸੀਂ ਆਏ ਹਾਂ ਉੱਥੋਂ ਸਾਹਮਣੇ। ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਦੇਵ ਪ੍ਰਯਾਗ। ਦੇਵ ਪ੍ਰਯਾਗ ਪਹੁੰਚ ਚੁੱਕੇ ਹਾਂ ਅਸੀਂ। ਸਾਡਾ ਟਾਈਮ ਹੋ ਗਿਆ ਹੈ ਇੱਥੇ ਪਹੁੰਚਣ ਦਾ। ਉਹ ਟਾਈਮ ਦੇਖ ਲਈਏ, 1:30 ਵੱਜ ਚੁੱਕਿਆ ਜੀ। ਅਸੀਂ ਦੇਵ ਪ੍ਰਯਾਗ ਕੋਲ ਪਹੁੰਚ ਚੁੱਕੇ ਹਾਂ ਤੇ ਸਾਡਾ ਹਜੇ ਰਿਸ਼ੀਕੇਸ਼ ਦਾ ਸਫ਼ਰ ਹੈਗਾ 68 ਕਿਲੋਮੀਟਰ। ਦੇਖਦੇ ਹਾਂ ਕਿੰਨੇ ਵਜੇ ਤੱਕ ਪਹੁੰਚਦੇ ਹਾਂ। ਮੈਨੂੰ ਲੱਗਦਾ 4 ਤਾਂ ਵੱਜ ਹੀ ਜਾਣਗੇ। ਵੈਸੇ ਭਜਾਇਆ ਹੋਇਆ ਮੋਟਰਸਾਈਕਲ ਪੂਰਾ ਸਾਰੀ ਸੰਗਤ ਨੇ। ਸਾਡੇ ਨਾਲ ਪਿੱਛੇ 20 ਜਾਣੇ ਨੇ ਜਿਨ੍ਹਾਂ ਨੇ ਮੋਟਰਸਾਈਕਲ ਪਿੱਛੇ ਖਿੱਚਿਆ ਹੋਇਆ ਨਾਲ ਦੀ ਨਾਲ।
ਹੈਂ? ਪਿੱਛੇ ਕਰ ਲਓ, ਪਿੱਛੇ। ਹੋਰਨ ਮਾਰੋ, ਹੋਰਨ। ਪਿੱਛੇ ਕਰ ਲਓ ਮਾੜਾ ਜਿਹਾ, ਪਿੱਛੇ ਕਰ ਲਓ, ਪਿੱਛੇ ਕਰ ਲਓ, ਪਿੱਛੇ। ਆ ਜਾਣਾ ਉਹਨੇ। ਭੱਜ ਲਿਆ, ਭੱਜ ਲਿਆ, ਭੱਜ ਲਿਆ। ਲਾ ਦੇ ਬਾਈ, ਪਿੱਛੇ ਆ ਜਾ। ਇੱਥੇ ਛਾਲ ਮਾਰੂਗਾ, ਹੁਣ ਮੁੜੂਗਾ, ਰੁਕ ਜਾ। ਹੋਰਨ ਮਾਰਨ ਨੂੰ, ਹੋਰਨ, ਰੁਕ ਜਾ। ਬਸ, ਓਕੇ।
4 ਵੱਜ ਚੁੱਕੇ ਨੇ ਤੇ ਮੋਟਰਸਾਈਕਲ ਬਸ ਖਿੱਚਿਆ ਹੀ ਹੋਇਆ ਜੀ ਰਿਸ਼ੀਕੇਸ਼ ਨੂੰ। ਗੋਬਿੰਦ ਘਾਟ ਤੋਂ ਤੁਰੇ ਹੋਏ ਆ ਜੀ, ਮੋਟਰਸਾਈਕਲ ਖਿੱਚਿਆ ਹੀ ਹੋਇਆ ਹੈ, ਖੜਿਆ ਨਹੀਂ ਕਿਤੇ। ਬਹੁਤ ਲੰਬਾ ਪੈਂਡਾ, ਕਾਫੀ ਰਸ਼ ਪੈ ਰਿਹਾ ਸੜਕ ਤੇ। ਹੁਣ ਸਾਡੇ ਨਾਲ ਦੇ ਬੰਦੇ ਆ ਰਹੇ ਨੇ ਚਮਕੌਰ ਸਾਹਿਬ ਤੋਂ, ਅੱਗੇ ਕਢੂਣੇ ਵਾਲੇ, ਬਾਕੀ ਚਾਰ ਬੰਦੇ ਪਿੱਛੇ ਨੇ।